ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਵਿੱਚ ਸਤਿਕਾਰਯੋਗ ਬਾਬਾ ਜੋਗਿੰਦਰ ਸਿੰਘ ਜੀ ਦੇ ਸੁਪੁੱਤਰ ਅਤੇ ਸਿੱਖ ਕੌਮ ਦੇ ਜਰਨੈਲ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੇ ਭਾਈ ਸਾਹਿਬ ਜੀ ਦੇ, ਕੈਪਟਨ ਹਰਚਰਨ ਸਿੰਘ ਜੀ ਦੇ ਦੁਸਹਿਰੇ ਤੇ ਜੁੜ ਬੈਠੇ ਗੁਰੂ ਰੂਪ ਖਾਲਸਾ ਜੀਓ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਲ ਡੇਢ ਹੋਇਆ ਮੈਂ ਉਹਨਾਂ ਦੀ ਇੰਟਰਵਿਊ ਲੈਣ ਵਾਸਤੇ ਆਇਆ। ਉਹ ਲੰਮੀ ਚੌੜੀ ਮੈਂ ਲਿਖੀ ਆ, ਸੁਣਦੇ ਨਹੀਂ ਸਨ, ਉੱਚਾ ਸੁਣਦੇ ਸਨ। ਮੈਨੂੰ ਕਹਿੰਦੇ ਕਿ ਸਵਾਲ ਲਿਖੀ ਜਾ ਤੇ ਮੇਰੇ ਜਵਾਬ ਵੀ ਨੋਟ ਕਰੀ ਜਾਈਂ। ਉਹ ਮੈਂ ਸੰਭਾਲ ਕੇ ਰੱਖੀ ਆ ਤੇ ਮੌਕਾ ਆਇਆ ਤੇ ਉਹ ਛਪੇਗੀ। ਮੈਂ ਉਹਨਾਂ ਨੂੰ ਇੱਕ ਦੋ ਸਵਾਲ ਅਜਿਹੇ ਕੀਤੇ ਤੇ ਉਹਨਾਂ ਨੇ ਜਵਾਬ ਦਿੱਤੇ, ਉਹੋ ਹੀ ਮੈਂ 1 ਮਿੰਟ ਦੇ ਵਿੱਚ ਆਪ ਜੀ ਦੇ ਸਾਹਮਣੇ ਰੱਖਾਂਗਾ। ਉਹ ਕਹਿੰਦੇ ਕਿ ਮੈਨੂੰ ਵਾਹਿਗੁਰੂ ਨੇ ਪਰਿਵਾਰ ਵਿੱਚੋਂ, ਪੰਥ ਵਿੱਚੋਂ ਮੌਕਾ ਬਖਸ਼ਿਆ, ਉਹ ਕਿਵੇਂ ਵੀ ਬਖਸ਼ਿਆ ਕਿ ਮੈਂ ਤਿੰਨ ਪੰਥ ਦੀਆਂ ਉੱਘੀਆਂ ਸ਼ਖਸੀਅਤਾਂ ਦੇ, ਸ਼ਹੀਦਾਂ ਦੇ ਅੰਤਮ ਦਰਸ਼ਨ ਕੀਤੇ, ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੇ, ਭਾਈ ਅਮਰੀਕ ਸਿੰਘ ਜੀ ਦੇ, ਜਨਰਲ ਸ਼ਬੇਗ ਸਿੰਘ ਦੇ। ਮੈਂ ਅਗਲਾ ਸਵਾਲ ਕੀਤਾ ਕਿ ਤੁਸੀਂ ਫੌਜ ਵਿੱਚ ਨੌਕਰੀ ਕੀਤੀ ਤੇ ਕੋਈ ਤੁਹਾਨੂੰ ਉਹਦਾ ਪਛਤਾਵਾ? ਆਂਹਦੇ ਗੁਲਾਮ ਕੌਮਾਂ ਨੂੰ ਮਜਬੂਰੀ ਵਸ ਦੁਸ਼ਮਣ ਦੇਸ਼ ਦੀ ਵੀ ਨੌਕਰੀ ਚਾਕਰੀ ਕਰਨੀ ਪੈ ਜਾਂਦੀ ਆ, ਪਰ ਆਂਹਦੇ ਜਿਹੜਾ ਮੈਨੂੰ ਪਛਤਾਵਾ ਵਾ, ਉਹ ਬਹੁਤ ਵੱਡਾ ਪਛਤਾਵਾ ਵਾ ਕਿ ਜਦੋਂ ਮੈਂ ਗਿਆ 7 ਜੂਨ ਨੂੰ ਤੇ ਇਹਨਾਂ ਸ਼ਹੀਦਾਂ ਦੇ ਦਰਸ਼ਨ ਕੀਤੇ, ਉਦੋਂ ਪਹਿਲਾਂ 2 ਮਿੰਟ ਸਾਰਾ ਜਿਹੜਾ ਉਹ ਗਰੁੱਪ ਸੀ, ਜਿਹੜੇ ਜਰਨੈਲ ਸਨ, ਜਿਨ੍ਹਾਂ ਨੇ ਦਰਬਾਰ ਸਾਹਿਬ ਦੀ ਤਬਾਹੀ ਕਰਤੀ, ਅਕਾਲ ਤਖਤ ਸਾਹਿਬ ਢਾਹਤਾ, ਆਂਹਦੇ ਉਹ ਸਾਰਾ ਇਕੱਠਾ ਦਾ ਇਕੱਠਾ ਹੋ ਕੇ ਮੇਰੇ ਲਾਗੋਂ ਦੀ ਲੰਘਿਆ। ਆਂਹਦੇ ਜੇ ਮੈਂ ਨਿਹੱਥਾ ਕਰ ਦਿੱਤਾ ਗਿਆ ਸਾਂ, ਜੇ ਮੇਰੇ ਪਾਸ ਉਸ ਵਕਤ ਮੇਰੀ ਸਟੇਨ ਹੁੰਦੀ ਤੇ ਮੈਂ ਸੋਧਾ ਲਾ ਕੇ ਦੱਸਦਾ, ਆ ਜੇ ਸੰਤ ਜਰਨੈਲ ਸਿੰਘ ਜੀ ਦਾ ਪੰਥ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਨਾਂ ਨੂੰ ਸੱਚੀ ਸ਼ਰਧਾਂਜਲੀ ਇਹ ਹੀ ਆ ਕਿ ਜਜ਼ਬਾ, ਜੋਸ਼ ਤੇ ਹੁਲਾਸ ਪਾਲੀਏ, ਦੁਸ਼ਮਣ ਨੂੰ ਪਛਾਣੀਏ, ਹਿੰਦੂਤਵੀ ਸੋਚ ਦੀਆਂ ਚਾਲਾਂ ਨੂੰ ਸਮਝੀਏ ਤੇ ਪੰਥ ਨੂੰ ਸਮਰਪਿਤ ਹੋ ਕੇ ਪੰਥ ਲਈ ਵਿਚਰੀਏ, ਪੰਥ ਲਈ ਜੀਏ, ਪੰਥ ਲਈ ਮਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।